Visa interview ਦੇ ਨਵੇਂ ਨਿਯਮ ਆ ਗਏ ਨੇ। USCIS ਨੂੰ ਪੁਲਿਸ ਵਰਗੀਆਂ ਪਾਵਰਜ਼ ਮਿਲ ਗਈਆਂ ਨੇ। ਜਾਰਜੀਆ 'ਚ Hyundai factory ਤੋਂ ਲਗਭਗ 500 ਵਰਕਰਜ਼ ਨੂੰ ਅਰੈਸਟ ਕੀਤਾ ਗਿਆ ਹੈ ਤੇ Venezuela ਦੇ ਲਈ TPS ਖਤਮ ਕਰ ਦਿੱਤੀ ਗਈ ਹੈ। Pentagon ਵੱਲੋਂ 600 Military Lawyers ਨੂੰ immigration judges ਬਣਾਇਆ ਗਿਆ ਹੈ ਤੇ EB-2 Green Card ਦਾ ਕੋਟਾ ਸਮੇਂ ਤੋਂ ਪਹਿਲਾਂ ਹੀ ਖਤਮ ਹੋ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਅਮਰੀਕਾ ਦੀਆਂ ਕੁਝ ਵੱਡੀਆਂ ਇਮੀਗ੍ਰੇਸ਼ਨ ਖਬਰਾਂ ਦੇ ਬਾਰੇ ਜੋ ਸਿੱਧਾ ਅਸਰ ਪਾਉਂਦੀਆਂ ਨੇ ਵਿਦੇਸ਼ ਜਾਣ ਵਾਲੇ ਲੋਕਾਂ ਦੇ, ਖਾਸ ਤੌਰ ਤੇ NRIs ਤੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ Visa Interview ਲੋਕੇਸ਼ਨ ਦੇ ਨਵੇਂ ਰੂਲ ਦੇ ਬਾਰੇ। ਹੁਣ US state department ਨੇ ਕਲੀਅਰ ਕੀਤਾ ਹੈ ਕਿ ਇਮੀਗ੍ਰੈਂਟ Visa ਲਈ ਇੰਟਰਵਿਊ ਕੇਵਲ ਉਸੇ ਦੇਸ਼ ਦੀ US embassy ਜਾਂ ਕੌਂਸਲੇਟ 'ਚ ਹੋਵੇਗੀ ਜਿੱਥੇ ਤੁਸੀਂ ਰਹਿੰਦੇ ਹੋ। ਪਹਿਲਾਂ ਲੋਕ ਕਿਸੇ ਹੋਰ ਦੇਸ਼ ਵਿੱਚ ਜਾ ਕੇ ਇੰਟਰਵਿਊ ਕਰਵਾ ਲੈਂਦੇ ਸਨ, ਖਾਸ ਕਰਕੇ ਜਿੱਥੇ ਵੇਟਿੰਗ ਘੱਟ ਹੁੰਦੀ ਸੀ, ਪਰ ਹੁਣ ਇਹ ਆਪਸ਼ਨ ਲਗਭਗ ਬੰਦ ਹੋ ਗਈ ਹੈ। ਪਰ ਕੁਝ ਖਾਸ ਹਾਲਾਤਾਂ ਵਿੱਚ, ਜਿਵੇਂ ਕਿ ਤੁਰੰਤ ਮੈਡੀਕਲ ਕੰਡੀਸ਼ਨਸ ਜਾਂ ਫਿਰ ਹਿਊਮਨਟੇਰੀਅਨ ਓਰੀਜਨ ਹੋਵੇ, ਤਾਂ ਹੀ ਐਕਸੈਪਸ਼ਨ ਦਿੱਤਾ ਜਾ ਸਕੇਗਾ। ਇਸ ਦਾ ਮਤਲਬ ਇਹ ਹੋਇਆ ਕਿ Visa ਪ੍ਰੋਸੈਸ ਹੋਰ ਲੰਬਾ ਸਮਾਂ ਲਵੇਗਾ, ਖਾਸ ਕਰਕੇ ਉਹਨਾਂ ਲਈ ਜੋ ਤੀਜੇ ਦੇਸ਼ ਵਿੱਚ ਇੰਟਰਵਿਊ ਕਰਵਾ ਕੇ ਸਮਾਂ ਬਚਾ ਲੈਂਦੇ ਸਨ। NRIs ਲਈ ਇਹ ਇੱਕ ਵੱਡੀ ਚੁਣੌਤੀ ਬਣ ਸਕਦਾ ਹੈ। ਅਗਲੀ ਖਬਰ ਹੈ Venezuela ਦੇ ਲਈ TPS ਦੇ ਖਤਮ ਹੋਣ ਦੀ। 2021 ਚ ਮਿਲੀ ਟੈਂਪਰੇਰੀ ਪ੍ਰੋਟੈਕਟਡ ਸਟੇਟਸ TPS ਹੁਣ 10 ਸਤੰਬਰ 2025 ਤੋਂ ਖਤਮ। TPS ਦਾ ਮਤਲਬ ਸੀ ਕਿ ਉਹ ਲੋਕ ਜਿਹੜੇ Venezuela ਦੀ ਖਰਾਬ ਹਾਲਤ ਕਰਕੇ ਅਮਰੀਕਾ ਆਏ ਸਨ, ਉਹਨਾਂ ਨੂੰ ਡਿਪੋਰਟ ਨਹੀਂ ਸੀ ਕੀਤਾ ਜਾਂਦਾ ਤੇ ਉਹ ਕੰਮ ਵੀ ਕਰ ਸਕਦੇ ਸਨ। ਪਰ ਹੁਣ ਇਹ ਪ੍ਰੋਟੈਕਸ਼ਨ ਹਟਣ ਨਾਲ ਲੱਖਾਂ ਲੋਕਾਂ ਦਾ ਫਿਊਚਰ ਅਨਿਸ਼ਚਿਤ ਹੋ ਗਿਆ ਹੈ। ਜੇਕਰ ਕੋਈ ਕੋਰਟ ਇਸ ਫੈਸਲੇ ਤੇ ਰੋਕ ਨਹੀਂ ਲਗਾ ਸਕੀ ਤਾਂ 2025 ਤੋਂ ਬਾਅਦ ਇਹਨਾਂ ਨੂੰ ਨਵੀਂ ਸਟੇਟਸ ਲੱਭਣੀ ਪਏਗੀ ਜਾਂ ਫਿਰ ਡਿਪੋਰਟੇਸ਼ਨ ਦਾ ਸਾਹਮਣਾ ਕਰਨਾ ਪੈਣਾ ਹੈ। ਅਗਲੀ ਵੱਡੀ ਖਬਰ ਹੈ, Pentagon ਨੇ 600 Military Lawyers ਨੂੰ ਅਸਥਾਈ immigration judges ਬਣਾਉਣ ਦੀ ਮਨਜ਼ੂਰੀ ਦੇ ਦਿੱਤੀ ਹੈ। ਡਿਫੈਂਸ ਸੈਕਟਰੀ ਪੈਟ ਹੈਗਸੈਟ ਨੇ ਐਲਾਨ ਕੀਤਾ ਕਿ ਇਹ ਜੱਜ 150 ਤੇ 150 ਦੀਆਂ ਟੀਮਾਂ 'ਚ ਤਾਇਨਾਤ ਕੀਤੇ ਜਾਣਗੇ ਤੇ ਹਰ ਇੱਕ ਦੀ ਡਿਊਟੀ 179 ਦਿਨਾਂ ਤੱਕ ਹੋਵੇਗੀ। ਰੀਜ਼ਨ ਹੈ ਕਿ ਇਮੀਗ੍ਰੇਸ਼ਨ ਕੇਸਾਂ ਦੀ ਬੇਹੱਦ ਵੱਡੀ ਬੈਕਲੌਗ ਹੈ, ਲਗਭਗ 3.5 ਮਿਲੀਅਨ ਕੇਸ। ਪਰ ਇੱਥੇ ਇਹ ਸਵਾਲ ਹੈ ਕਿ ਮਿਲਟਰੀ ਲਾਇਰਸ ਕੋਲ ਇਮੀਗ੍ਰੇਸ਼ਨ ਕਾਨੂੰਨ ਦੀ ਖਾਸ ਟ੍ਰੇਨਿੰਗ ਨਹੀਂ ਹੁੰਦੀ, ਜਿਸ ਕਰਕੇ ਫੈਸਲਿਆਂ ਦੀ ਗੁਣਵੱਤਾ ਤੇ ਡਿਊ ਪ੍ਰੋਸੈਸ ਉੱਪਰ ਚਿੰਤਾ ਜ਼ਰੂਰ ਜਤਾਈ ਜਾ ਰਹੀ ਹੈ। ਕਾਨੂੰਨੀ ਮਾਹਿਰ ਕਹਿੰਦੇ ਨੇ ਕਿ ਜੱਜ ਬਣਾਉਣਾ ਸਿਰਫ ਨੰਬਰਸ ਦਾ ਖੇਡ ਨਹੀਂ, ਕਿਉਂਕਿ ਹਰ ਕੇਸ ਦੇ ਪਿੱਛੇ ਕੇਸ ਦਾ ਫਿਊਚਰ ਹੁੰਦਾ ਹੈ। ਇਸ ਲਈ ਇਹ ਕਦਮ ਭਾਵੇਂ ਬੈਕਲੌਗ ਘਟਾਉਣ ਲਈ ਚੁੱਕਿਆ ਗਿਆ, ਪਰ ਫੈਸਲਿਆਂ ਦੀ ਨਿਰਪੱਖਤਾ ਤੇ ਕਾਫੀ ਵੱਡੇ ਸਵਾਲ ਵੀ ਖੜੇ ਹੋਣਗੇ। ਅਗਲੀ ਵੱਡੀ ਖਬਰ EB-2 Green Card ਦੇ ਬਾਰੇ। ਫਿਸਕਲ ਈਅਰ 2025 2025 ਲਈ EB-2 category ਦੀ ਸੀਮਾ ਕੋਟਾ ਪਹਿਲਾਂ ਹੀ ਖਤਮ ਹੋ ਚੁੱਕਾ ਹੈ। ਇਸ ਦਾ ਮਤਲਬ ਹੈ ਕਿ ਹੁਣ ਇਸ ਸਾਲ ਹੋਰ ਕੋਈ ਨਵਾਂ EB-2 green card issue ਨਹੀਂ ਕੀਤਾ ਜਾਵੇਗਾ। ਜੋ ਨਵੇਂ ਐਪਲੀਕੈਂਟ ਹਨ, ਉਹਨਾਂ ਨੂੰ ਅਗਲੇ ਫਿਸਕਲ ਈਅਰ 1 ਅਕਤੂਬਰ 2025 ਤੋਂ ਬਾਅਦ ਤੱਕ ਇੰਤਜ਼ਾਰ ਕਰਨਾ ਪਏਗਾ। ਇਸ ਨਾਲ ਖਾਸ ਕਰਕੇ ਉਹਨਾਂ ਲੋਕਾਂ ਨੂੰ ਨੁਕਸਾਨ ਹੈ ਜਿਹੜੇ ਹਾਈਲੀ ਸਕਿਲਡ ਪ੍ਰੋਫੈਸ਼ਨਲਸ ਹਨ ਤੇ ਆਪਣੇ ਕੈਰੀਅਰ ਤੇ ਫੈਮਿਲੀ ਦੇ ਲਈ US immigration ਦੇ ਸੁਪਨੇ ਦੇਖ ਰਹੇ ਨੇ। USCIS ਨੂੰ ਲਾ ਐਨਫੋਰਸਮੈਂਟ ਪਾਵਰਸ ਮਿਲ ਗਈਆਂ ਨੇ। ਟਰੰਪ ਐਡਮਿਨਿਸਟ੍ਰੇਸ਼ਨ ਦੇ ਨਵੇਂ ਰੂਲ ਦੇ ਅਧੀਨ USCIS ਯਾਨੀ ਕਿ US Citizenship and Immigration Services ਨੂੰ ਕਾਨੂੰਨੀ ਤੌਰ ਤੇ ਉਹ ਪਾਵਰ ਮਿਲ ਗਈਆਂ ਨੇ ਜੋ ਪਹਿਲਾਂ ਸਿਰਫ ਆਈਸ ਜਾਂ ਬਾਰਡਰ ਪੈਟਰੋਲ ਦੇ ਕੋਲ ਹੁੰਦੀਆਂ ਸਨ। ਹੁਣ USCIS ਖਾਸ ਏਜੰਟ ਭਰਤੀ ਕਰ ਸਕਦਾ ਹੈ ਜੋ ਕਿ ਇਨਵੈਸਟੀਗੇਸ਼ਨ ਕਰ ਸਕਦੇ ਨੇ, ਗ੍ਰਿਫਤਾਰੀਆਂ ਕਰ ਸਕਦੇ ਨੇ, ਵਾਰੰਟ ਜਾਰੀ ਕਰ ਸਕਦੇ ਨੇ ਤੇ ਤੇਜ਼ੀ ਨਾਲ ਰਿਮੂਵਲ ਕਾਰਵਾਈ ਕਰ ਸਕਦੇ ਨੇ। ਇਸ ਦਾ ਅਸਰ ਇਹ ਹੋਵੇਗਾ ਕਿ ਇਮੀਗ੍ਰੇਸ਼ਨ ਦਾ ਉਹ ਡਿਪਾਰਟਮੈਂਟ ਜੋ ਪਹਿਲਾਂ ਸਿਰਫ ਕੇਸ ਪ੍ਰੋਸੈਸ ਕਰਦਾ ਸੀ, ਉਹ ਹੁਣ ਸਿੱਧੀ ਕਾਰਵਾਈ ਵੀ ਕਰ ਸਕਦਾ ਹੈ। ਇਹ ਗੱਲ ਕਈ ਇਮੀਗ੍ਰੈਂਟਸ ਲਈ ਚਿੰਤਾ ਦਾ ਕਾਰਨ ਹੈ, ਕਿਉਂਕਿ ਹੁਣ ਡਾਕੂਮੈਂਟਸ ਵਿੱਚ ਛੋਟੀ ਜਿਹੀ ਗਲਤੀ ਵੀ ਵੱਡੀ ਕਾਰਵਾਈ ਦਾ ਕਾਰਨ ਬਣ ਸਕਦੀ ਹੈ। ਦੋਸਤੋ, ਇਹ ਸਾਰੀਆਂ ਖਬਰਾਂ ਸਾਨੂੰ ਦੱਸਦੀਆਂ ਨੇ ਕਿ ਅਮਰੀਕਾ ਦੀ ਇਮੀਗ੍ਰੇਸ਼ਨ ਪਾਲਿਸੀ ਹੁਣ ਬੜੀ ਤੇਜ਼ੀ ਨਾਲ ਚੇਂਜ ਹੋ ਰਹੀ ਹੈ, ਬਦਲ ਰਹੀ ਹੈ। Visa ਇੰਟਰਵਿਊ ਦੇ ਰੂਲ ਸਖਤ ਹੋ ਰਹੇ ਨੇ। USCIS ਨੂੰ ਪੁਲਿਸ ਵਰਗੀਆਂ ਪਾਵਰਸ ਮਿਲ ਰਹੀਆਂ ਨੇ ਤੇ ਵੱਡੀਆਂ ਕੰਪਨੀਆਂ ਵੀ ਰੇਡ ਤੋਂ ਬਚ ਨਹੀਂ ਸਕਦੀਆਂ। TPS ਵਰਗੀਆਂ ਸੁਰੱਖਿਆਵਾਂ ਖਤਮ ਹੋ ਗਈਆਂ ਨੇ। Military Lawyers ਨੂੰ ਜੱਜ ਬਣਾਇਆ ਜਾ ਰਿਹਾ ਹੈ ਤੇ ਗ੍ਰੀਨ ਕਾਰਡ ਦੀ ਸੀਮਾ ਤੇਜ਼ੀ ਨਾਲ ਪੂਰੀ ਹੋ ਰਹੀ ਹੈ। ਇਸ ਲਈ NRIs ਤੇ ਵਿਦੇਸ਼ ਜਾਣ ਦੀ ਪਲਾਨਿੰਗ ਬਣਾਉਣ ਵਾਲੇ ਲੋਕਾਂ ਲਈ ਇਹ ਜਾਣਕਾਰੀ ਬੜੀ ਜ਼ਰੂਰੀ ਹੈ। ਸੋ ਇਹਨਾਂ ਜਾਣਕਾਰੀਆਂ ਨੂੰ ਆਪਣੇ ਜ਼ਿਹਨ ਵਿੱਚ ਰੱਖਦਿਆਂ ਆਪਣੀ ਅੱਗੇ ਦੀ ਪਲਾਨਿੰਗ ਤੁਸੀਂ ਬਣਾ ਸਕਦੇ ਹੋ। ਇਹ ਸਨ ਹੁਣ ਤੱਕ ਦੀਆਂ ਅਪਡੇਟਸ। ਬਾਕੀ ਅਪਡੇਟ ਲੈ ਕੇ ਜਲਦੀ ਮਿਲਦੇ ਹਾਂ। ਦਿਓ ਇਜਾਜ਼ਤ, ਹੱਸਦੇ ਵਸਦੇ ਰਹੋ। ਜ਼ਿੰਦਗੀ ਜ਼ਿੰਦਾਬਾਦ।